ਇਨਸਾਨੀਅਤ ਹੋ ਗਈ ਛੂ ਮੰਤਰ। ਘਟਨਾ ਜ਼ਿਲ੍ਹਾ ਜਲੰਧਰ ਦੇ ਫਿਲੌਰ ਦੀ ਹੈ, ਜਿੱਥੇ ਇੱਕ ਵਿਅਕਤੀ ਦੇ ਪੈਸੇ ਡਿੱਗ ਗਏ। ਬਜਾਏ ਉਸ ਵਿਅਕਤੀ ਨੂੰ ਪੈਸੇ ਦੇਣ ਦੇ, ਕੁਝ ਲੋਕ ਸੜਕ ਤੋਂ ਪੈਸੇ ਇਕੱਠੇ ਕਰਕੇ ਘਰਾਂ ਨੂੰ ਲੈ ਗਏ। ਇੱਕ ਸਮਾਜ ਸੇਵੀ ਵਿਅਕਤੀ ਵੱਲੋਂ ਇਕੱਠੇ ਕਰ ਰਹੀਆਂ ਔਰਤਾਂ ਤੋਂ ਪੈਸੇ ਵਾਪਸ ਲਏ ਗਏ, ਜੋ ਕਿ ਸਿਰਫ ਪੰਤਾਲੀ ਸੌ ਰੁਪਏ ਬਣਦੇ ਹਨ। ਉਸਨੇ ਦੱਸਿਆ ਕਿ ਰਕਮ ਬਹੁਤ ਜ਼ਿਆਦਾ ਸੀ ਅਤੇ ਕਿਸੇ ਵਾਹਨ ਤੇ ਜਾ ਰਹੇ ਅਣਜਾਣ ਵਿਅਕਤੀ ਦੇ ਜੇਬ ਵਿੱਚੋਂ ਨਿਕਲ ਕੇ ਇਹ ਪੈਸੇ ਰੋਡ ਤੇ ਖਿੱਲਰ ਗਏ ਸਨ। ਲੋਕਾਂ ਨੇ ਪੈਸੇ ਇਕੱਠੇ ਕਰਕੇ ਚਲਦੇ ਬਣਨਾ ਹੀ ਬਿਹਤਰ ਸਮਝਿਆ। ਉਸਨੇ ਕਿਹਾ ਕਿ ਕੁਝ ਪੈਸੇ ਉਸਦੇ ਕੋਲ ਹਨ, ਜੇ ਕਿਸੇ ਦੇ ਹਨ ਤਾਂ ਉਹ ਉਸ ਕੋਲੋਂ ਲੈ ਕੇ ਜਾ ਸਕਦਾ ਹੈ। ਇਹ ਹਨ ਅੱਜ ਦੇ ਹਾਲਾਤ ਤੇ ਇਹ ਹੈ ਅੱਜ ਦੀ ਇਮਾਨਦਾਰੀ।
ਭਾਜੀ, ਅੱਜ ਨਵਾਂ ਸ਼ਹਿਰ ਰੋਡ ਦੇ ਉੱਪਰ ਜਿਹੜੇ ਪੈਸੇ ਡਿੱਗੇ ਆ ਕਿਸੇ ਅਣਜਾਣ ਸ਼ਖਸ ਦੇ, ਉਹ ਤੁਹਾਡੇ ਹੱਥ ਆਏ ਆ, ਪਹਿਲਾਂ ਕਿਸੇ ਹੋਰ ਦੇ ਹੱਥ ਆਏ ਸੀ। ਉਹ ਕਿੰਨੇ ਕੁ ਪੈਸੇ ਆ ਕਿੰਨੇ, ਤੇ ਤੁਸੀਂ ਕੀ ਚਾਹੁੰਦੇ ਆ ਵੀ ਉਹਨਾਂ ਦੇ ਹੱਥ ਜਿਹੜੇ ਪੈਸੇ ਜਿਹਨਾਂ ਦੇ ਡਿੱਗੇ ਆ ਤੇ ਉਹਨਾਂ ਨੂੰ ਮਿਲਣੇ ਚਾਹੀਦੇ ਆ ਜੀ?
ਭਾਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਥੇ ਰੋਡ ਦੇ ਉੱਤੇ ਜਾਂਦੇ ਪਏ ਸੀ, ਤੇਜ਼ ਰੋਡ ਦੇ ਉੱਤੇ, ਨਵਾਂ ਸ਼ਹਿਰ ਰੋਡ ਆ, ਉੱਥੇ ਜਾਂਦੇ ਪਏ ਸੀਗੇ, ਰਾਹ ਦੇ ਵਿੱਚ ਕਿਸੇ ਅਣਜਾਣ ਬੰਦੇ ਦੇ ਪੈਸੇ ਡਿੱਗ ਗਏ ਵੀ ਲੋਕਾਂ ਨੇ ਇੱਥੇ ਇਕੱਠੇ ਕੀਤੇ ਆ। ਬਾਕੀ ਜਿਹਨਾਂ ਕੋਲ ਅਸੀਂ ਖੋਏ ਆ, ਪੰਤਾਲੀ ਸੌ ਰੁਪਈਆ ਆ, ਸਾਨੂੰ ਆਪਣਾ ਦੱਸ ਕੇ ਬੰਦਾ ਪੈਸੇ ਲੈ ਕੇ ਜਾ ਸਕਦਾ ਵੀ ਬਾਕੀ ਉਹਨਾਂ ਨੇ ਜਿਹੜੇ ਪੈਸੇ ਸੀ ਉਹ ਇਕੱਠੇ ਕਰਕੇ ਲੈ ਗਏ ਆ। ਵੀ ਜਿਹੜੇ ਜਿਹਨਾਂ ਕੋਲੋਂ ਖੋਏ ਆ ਵੀ ਕਿਸੇ ਅਣਜਾਣ ਬੰਦੇ ਦੇ ਡਿੱਗੇ ਸੀ, ਪਤਾ ਨਹੀਂ ਕਿਸੇ ਦੀ ਜ਼ਰੂਰਤ ਜ਼ਿਆਦਾ ਸੀ ਉਹਨੂੰ, ਕਿੱਥੇ ਚੱਲਾ ਸੀ ਜਾਂ ਕੋਈ ਹਸਪੀਟਲ ਚੱਲਾ ਸੀ, ਕਿਤੇ ਵੀ ਚੱਲਾ ਸੀ, ਉਹਦੇ ਪੈਸੇ ਡਿੱਗੇ ਸੀਗੇ। ਬਾਕੀ ਭਾਜੀ, ਅਸੀਂ ਪੰਤਾਲੀ ਸੌ ਰੁਪਈਆ ਸਾਡੇ ਕੋਲ ਹੈਗਾ ਹੈ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਲੈ ਸਕਦਾ ਆ। ਠੀਕ ਹੈ ਜੀ। ਦਰਬਾਰ ਮਈਆ ਭਗਵਾਨ ਜੀ ਦੇ ਮੈਂ ਹੁੰਦਾ ਆ, ਮੇਰਾ ਪਿੰਡ ਇੰਦਰਾ ਕਲੋਨੀ ਨਗਰ ਆ।
ਇਨਸਾਨੀਅਤ ਹੋ ਗਈ ਛੂ ਮੰਤਰ। ਘਟਨਾ ਜ਼ਿਲ੍ਹਾ ਜਲੰਧਰ ਦੇ ਫਿਲੌਰ ਦੀ ਹੈ, ਜਿੱਥੇ ਇੱਕ ਵਿਅਕਤੀ ਦੇ ਪੈਸੇ ਡਿੱਗ ਗਏ। ਬਜਾਏ ਉਸ ਵਿਅਕਤੀ ਨੂੰ ਪੈਸੇ ਦੇਣ ਦੇ, ਕੁਝ ਲੋਕ ਸੜਕ ਤੋਂ ਪੈਸੇ ਇਕੱਠੇ ਕਰਕੇ ਘਰਾਂ ਨੂੰ ਲੈ ਗਏ। ਇੱਕ ਸਮਾਜ ਸੇਵੀ ਵਿਅਕਤੀ ਵੱਲੋਂ ਇਕੱਠੇ ਕਰ ਰਹੀਆਂ ਔਰਤਾਂ ਤੋਂ ਪੈਸੇ ਵਾਪਸ ਲਏ ਗਏ, ਜੋ ਕਿ ਸਿਰਫ ਪੰਤਾਲੀ ਸੌ ਰੁਪਏ ਬਣਦੇ ਹਨ। ਉਸਨੇ ਦੱਸਿਆ ਕਿ ਰਕਮ ਬਹੁਤ ਜ਼ਿਆਦਾ ਸੀ ਅਤੇ ਕਿਸੇ ਵਾਹਨ ਤੇ ਜਾ ਰਹੇ ਅਣਜਾਣ ਵਿਅਕਤੀ ਦੇ ਜੇਬ ਵਿੱਚੋਂ ਨਿਕਲ ਕੇ ਇਹ ਪੈਸੇ ਰੋਡ ਤੇ ਖਿੱਲਰ ਗਏ ਸਨ। ਲੋਕਾਂ ਨੇ ਪੈਸੇ ਇਕੱਠੇ ਕਰਕੇ ਚਲਦੇ ਬਣਨਾ ਹੀ ਬਿਹਤਰ ਸਮਝਿਆ। ਉਸਨੇ ਕਿਹਾ ਕਿ ਕੁਝ ਪੈਸੇ ਉਸਦੇ ਕੋਲ ਹਨ, ਜੇ ਕਿਸੇ ਦੇ ਹਨ ਤਾਂ ਉਹ ਉਸ ਕੋਲੋਂ ਲੈ ਕੇ ਜਾ ਸਕਦਾ ਹੈ। ਇਹ ਹਨ ਅੱਜ ਦੇ ਹਾਲਾਤ ਤੇ ਇਹ ਹੈ ਅੱਜ ਦੀ ਇਮਾਨਦਾਰੀ।
ਭਾਜੀ, ਅੱਜ ਨਵਾਂ ਸ਼ਹਿਰ ਰੋਡ ਦੇ ਉੱਪਰ ਜਿਹੜੇ ਪੈਸੇ ਡਿੱਗੇ ਆ ਕਿਸੇ ਅਣਜਾਣ ਸ਼ਖਸ ਦੇ, ਉਹ ਤੁਹਾਡੇ ਹੱਥ ਆਏ ਆ, ਪਹਿਲਾਂ ਕਿਸੇ ਹੋਰ ਦੇ ਹੱਥ ਆਏ ਸੀ। ਉਹ ਕਿੰਨੇ ਕੁ ਪੈਸੇ ਆ ਕਿੰਨੇ, ਤੇ ਤੁਸੀਂ ਕੀ ਚਾਹੁੰਦੇ ਆ ਵੀ ਉਹਨਾਂ ਦੇ ਹੱਥ ਜਿਹੜੇ ਪੈਸੇ ਜਿਹਨਾਂ ਦੇ ਡਿੱਗੇ ਆ ਤੇ ਉਹਨਾਂ ਨੂੰ ਮਿਲਣੇ ਚਾਹੀਦੇ ਆ ਜੀ?
ਭਾਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਥੇ ਰੋਡ ਦੇ ਉੱਤੇ ਜਾਂਦੇ ਪਏ ਸੀ, ਤੇਜ਼ ਰੋਡ ਦੇ ਉੱਤੇ, ਨਵਾਂ ਸ਼ਹਿਰ ਰੋਡ ਆ, ਉੱਥੇ ਜਾਂਦੇ ਪਏ ਸੀਗੇ, ਰਾਹ ਦੇ ਵਿੱਚ ਕਿਸੇ ਅਣਜਾਣ ਬੰਦੇ ਦੇ ਪੈਸੇ ਡਿੱਗ ਗਏ ਵੀ ਲੋਕਾਂ ਨੇ ਇੱਥੇ ਇਕੱਠੇ ਕੀਤੇ ਆ। ਬਾਕੀ ਜਿਹਨਾਂ ਕੋਲ ਅਸੀਂ ਖੋਏ ਆ, ਪੰਤਾਲੀ ਸੌ ਰੁਪਈਆ ਆ, ਸਾਨੂੰ ਆਪਣਾ ਦੱਸ ਕੇ ਬੰਦਾ ਪੈਸੇ ਲੈ ਕੇ ਜਾ ਸਕਦਾ ਵੀ ਬਾਕੀ ਉਹਨਾਂ ਨੇ ਜਿਹੜੇ ਪੈਸੇ ਸੀ ਉਹ ਇਕੱਠੇ ਕਰਕੇ ਲੈ ਗਏ ਆ। ਵੀ ਜਿਹੜੇ ਜਿਹਨਾਂ ਕੋਲੋਂ ਖੋਏ ਆ ਵੀ ਕਿਸੇ ਅਣਜਾਣ ਬੰਦੇ ਦੇ ਡਿੱਗੇ ਸੀ, ਪਤਾ ਨਹੀਂ ਕਿਸੇ ਦੀ ਜ਼ਰੂਰਤ ਜ਼ਿਆਦਾ ਸੀ ਉਹਨੂੰ, ਕਿੱਥੇ ਚੱਲਾ ਸੀ ਜਾਂ ਕੋਈ ਹਸਪੀਟਲ ਚੱਲਾ ਸੀ, ਕਿਤੇ ਵੀ ਚੱਲਾ ਸੀ, ਉਹਦੇ ਪੈਸੇ ਡਿੱਗੇ ਸੀਗੇ। ਬਾਕੀ ਭਾਜੀ, ਅਸੀਂ ਪੰਤਾਲੀ ਸੌ ਰੁਪਈਆ ਸਾਡੇ ਕੋਲ ਹੈਗਾ ਹੈ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਲੈ ਸਕਦਾ ਆ। ਠੀਕ ਹੈ ਜੀ। ਦਰਬਾਰ ਮਈਆ ਭਗਵਾਨ ਜੀ ਦੇ ਮੈਂ ਹੁੰਦਾ ਆ, ਮੇਰਾ ਪਿੰਡ ਇੰਦਰਾ ਕਲੋਨੀ ਨਗਰ ਆ।